ਮੈਂ ਅੰਦਰ ਜਾ ਕੇ ਹੁਣ ਦੇਖਦੀ ਆ ਇਹਨਾਂ ਨੇ ਨਹਾ ਲਿਆ ਵਾ, ਚਾਹ ਤੇ ਬਣ ਗਈ ਹੋਈ ਆ, ਰੋ- ਰੋਟੀ ਵੀ ਪੱਕ ਗਈ ਆ। ਨਹਾ ਲਿਆ ਤੁਸੀਂ?
ਹਾਂ ਹਾਂ, ਨਹਾ ਲਿਆ।
ਮੈਂ ਤੁਹਾਡਾ ਟਿਫਨ ਪੈਕ ਕਰ ਦਿੱਤਾ, ਹੁਣ ਤੁਸੀਂ ਕੁਝ ਖਾਓਗੇ?
ਨਹੀਂ, ਖਾਣਾ ਤੇ ਕੁਝ ਨਹੀਂਗਾ, ਕੱਲੀ ਚਾਹ ਹੀ ਲਿਆ ਦੇ, ਚਾਹ ਹੀ ਪੀਣੀ ਬਸ ਕੱਲੀ।
ਮੈਂ ਹੁਣੇ ਲੈ ਕੇ ਆਉਣੀ ਆ। ਆ ਲਓ ਜੀ, ਚਾਹ ਪੀ ਲਓ। ਬਿਸਕੁਟ ਵੀ ਲੈ ਕੇ ਆਵਾਂ?
ਨਹੀਂ ਨਹੀਂ, ਨਹੀਂ ਚਾਹੀਦੇ ਬਿਸਕੁਟ। ਚੱਲ ਠੀਕ ਆ, ਮੈਂ ਚੱਲਿਆ ਫਿਰ।
ਰੋਟੀ ਤੇ ਮੈਂ ਹੁਣ ਪੈਕ ਕਰ ਦਿੱਤੀ ਆ। ਆਹ ਲਓ ਫੜੋ ਟਿਫਨ।
ਠੀਕ ਆ।
ਮੈਂ ਕਿੰਨੇ ਦਿਨਾਂ ਦੀ ਇਹਨਾਂ ਨੂੰ ਦੇਖ ਰਹੀ ਹਾਂ, ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਵਾ। ਪਤਾ ਨਹੀਂ ਕੀ ਗੱਲ, ਮੇਰੇ ਨਾਲ ਗੱਲ ਵੀ ਨਹੀਂ ਕਰਦੇ। ਮੈਂ ਤਾਂ ਕੁਝ ਕਹਿੰਦੀ ਵੀ ਨਹੀਂ ਇਹਨਾਂ ਨੂੰ। ਆਹ ਕੱਪੜੇ ਪਏ ਆ ਧੋਣ ਵਾਲੇ ਕਿੰਨੇ ਦਿਨਾਂ ਦੇ, ਮੈਂ ਕਿਹਾ ਚੱਲ ਮੈਂ ਧੋ ਹੀ ਲੈਣੀ ਆ। ਇਹਨਾਂ ਦਾ ਟਾਈਮ ਹੋ ਹੀ ਗਿਆ ਆਉਣ ਦਾ, ਮੈਂ ਇਹਨਾਂ ਦੇ ਆਉਂਦਿਆਂ ਨੂੰ ਨਾ ਸਾਰੇ ਕੱਪੜੇ ਧੋ ਹੀ ਲੈਣੀ ਆ। ਆ ਗਏ ਤੁਸੀਂ?
ਆ ਹੀ ਗਿਆ, ਤੈਨੂੰ ਦਿਖ ਨਹੀਂ ਰਿਹਾ ਤੈਨੂੰ?
ਤੁਸੀਂ ਏਦਾਂ ਕਿਉਂ ਬੋਲਦੇ ਹੋ? ਮੈਂ ਤੇ ਵੈਸੇ ਕਿਹਾ ਸੀ।
ਪਾਣੀ ਲਿਆ ਦੇ ਯਾਰ।
ਲੈ ਕੇ ਆਉਣੀ ਆ, ਕਾਹਲੀ ਕਾਹਦੀ ਪਈ ਤੁਹਾਨੂੰ?
ਅੱਜ ਫਿਰ ਤੁਹਾਡਾ ਦਿਨ ਕਿਵੇਂ ਲੰਘਿਆ? ਬੋਲਦੇ ਨਹੀਂ। ਮੈਂ ਕੁਝ ਪੁੱਛ ਰਹੀ ਹਾਂ ਤੁਹਾਡੇ ਤੋਂ।
ਵਧੀਆ ਸੀ ਦਿਨ।
ਤੁਸੀਂ ਖਾਣਾ ਖਾ ਲਿਆ?
ਹਾਂ, ਖਾ ਲਿਆ।
ਠੀਕ ਆ। ਹੁਣ ਮੈਂ ਟਿਫਨ ਧੋ ਦਾਂ, ਸਵੇਰੇ ਇਹਨਾਂ ਨੇ ਫੇਰ ਕੰਮ ਤੇ ਜਾਣਾ ਵਾ। ਹਾਂ ਹੇ, ਇਹ ਤੇ ਰੋਟੀ ਉਦਾਂ ਦੀ ਉਦਾਂ ਪਈ, ਇਹਨਾਂ ਨੇ ਤੇ ਰੋਟੀ ਖਾਧੀ ਨੀ ਗੀ, ਪਤਾ ਨਹੀਂ ਕੀ ਗੱਲ ਹੈ। ਮੈਂ ਤਾਂ ਸੋਚਿਆ ਮੈਂ ਟਿਫਨ ਧੋ ਦਿੰਨੀ ਆਂ। ਹੁਣ ਜਾ ਕੇ ਤੇ ਮੈਂ ਇਹਨਾਂ ਨੂੰ ਪੁੱਛਦੀ ਹਾਂ ਕਿ ਕੀ ਗੱਲ ਹੈ, ਰੋਟੀ ਕਿਉਂ ਨਹੀਂ ਖਾਧੀ। ਹਾਂਜੀ, ਬੈਠੇ ਆ ਤੁਸੀਂ? ਮੈਂ ਆਖਿਆ ਕਿ ਚੱਲ ਟਿਫਨ ਤੁਹਾਡਾ ਧੋ ਦੇਣੀ, ਤੁਸੀਂ ਸਵੇਰੇ ਕੰਮ ਤੇ ਜਾਣਾ ਵਾ। ਉਹ ਤੇ ਰੋਟੀ ਦੀ ਉਦਾਂ ਦੀ ਉਦਾਂ ਹੀ ਰੋਟੀ ਟਿਫਨ 'ਚ ਪਈ। ਕੀ ਗੱਲ, ਤੁਸੀਂ ਰੋਟੀ ਨਹੀਂ ਖਾਧੀ?
ਹਾਂ, ਦੱਸ, ਆ ਗਈ ਹੈ? ਜਾਂ ਦਿਮਾਗ ਨਾ ਖਾ ਜ਼ਿਆਦਾ, ਰੋਟੀ ਮੈਂ ਬਾਹਰੋਂ ਖਾ ਲਈ ਸੀ, ਜਾਂ ਆਪਦਾ ਕੰਮ ਕਰ ਜਾ ਕੇ।
ਮੈਂ ਤਾਂ ਵੈਸੇ ਤੁਹਾਨੂੰ ਪੁੱਛ ਲਿਆ ਸੀ, ਹੁਣ ਤੁਸੀਂ ਗੁੱਸੇ ਕਿਉਂ ਹੁੰਦੇ ਆ ਮੈਨੂੰ?
ਹੁਣ ਮੈਂ ਤੈਨੂੰ ਦੱਸ ਦਿੱਤਾ ਹੀ, ਤੂੰ ਇੱਥੋਂ ਚੱਲ ਜਾ ਹੁਣ ਤੇ ਚੰਗੀ ਰਹੇਂਗੀ।
ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ ਵਾ। ਮੇਰੇ ਨਾਲ ਪਤਾ ਨਹੀਂ ਕਿਉਂ ਇਦਾਂ ਕਰਦੇ ਆ। ਮੈਂ ਤੇ ਕੁਝ ਨਹੀਂ ਇਹਨਾਂ ਨੂੰ ਕਹਿੰਦੀ। ਪਹਿਲਾਂ ਤਾਂ ਨਹੀਂ ਇਹ ਇਦਾਂ ਕਰਦੇ ਹੁੰਦੇ ਸੀ। ਹੁਣ ਜੇ ਇਦਾਂ ਕਰਨ ਲੱਗੇ। ਭਾਂਡੇ ਕਿੰਨੇ ਪਏ, ਭਾਂਡੇ ਮੈਂ ਮਾਂਜ ਲੈਂਦੀ। ਅੱਜ ਮੈਂ ਨਾ ਅੰਦਰ ਜਾ ਕੇ ਦੇਖਦੀ ਆ ਕਿ ਇਹ ਕੀ ਕਰਦੇ ਪਏ ਆ। ਹਾਏ, ਇਹ ਤਾਂ ਫੋਨ ਤੇ ਲੱਗੇ ਆ, ਕੋਈ ਤਾਂ ਚੱਕਰ ਹੈ ਹੀ ਆ। ਮੈਂ ਵੀ ਮੈਂ ਵੀ ਇੰਨੇ ਦੇਰ ਦੀ ਆਖਦੀ ਪਈ ਆ ਕਿ ਜਦੋਂ ਮੈਂ ਕੋਈ ਇਹਨਾਂ ਨਾਲ ਗੱਲ ਕਰਦੀ ਆ, ਇਹ ਮੇਰੇ ਨਾਲ ਗੁੱਸੇ ਦੇ ਵਿੱਚ ਬੋਲਦੇ ਆ। ਕੋਈ ਵੀ ਗੱਲ ਕਰਾਂ, ਇਹਨਾਂ ਨੇ ਗੁੱਸੇ 'ਚ ਹੀ ਬੋਲਣਾ ਵਾ।
ਮੈਂ ਕਦੋਂ ਦੀ ਇਕੱਲੀ ਬੈਠੀ ਸੋਚਦੀ ਹਾਂ ਕਿ ਇਹਨਾਂ ਨੇ ਮੈਨੂੰ ਮਨਾਇਆ ਤੱਕ ਨਹੀਂ, ਪਤਾ ਨਹੀਂ ਕੀ ਗੱਲ ਆ। ਅੱਗੇ ਨਹੀਂ ਇੱਦਾਂ ਕਰਦੇ ਹੁੰਦੇ ਸੀ ਮੇਰੇ ਨਾਲ। ਜਦੋਂ ਮੈਂ ਇਹਨਾਂ ਨਾਲ ਨਾਰਾਜ਼ ਹੋਣਾ, ਇਹਨਾਂ ਨੇ ਉਸੇ ਟਾਈਮ ਮਨਾ ਲੈਣਾ ਮੈਨੂੰ।
ਚੱਲ ਵੀ ਮਨਾ, ਸੌਂ ਜਾ, ਟਾਈਮ ਬੜਾ ਹੋ ਗਿਆ। ਫੋਨ ਰੱਖ ਲੈ ਇੱਥੇ।
ਇਹ ਕਿੱਥੇ ਚਲ ਗਏ ਆ? ਪਤਾ ਨਹੀਂ ਇਹ ਅੱਧੀ ਰਾਤ ਕਿੱਥੇ ਚਲੇ ਗਏ ਆ। ਲੱਗਦਾ ਬਾਥਰੂਮ 'ਚ ਗਏ ਹੋਣੇ ਆ। ਥੋੜ੍ਹਾ ਟਾਈਮ ਮੈਂ ਵੇਟ ਕਰਦੀ ਹਾਂ। ਹੁਣ ਜਾ ਕੇ ਮੈਂ ਬਾਥਰੂਮ 'ਚ ਦੇਖਦੀ ਹਾਂ। ਲੈ, ਇਹ ਤਾਂ ਬਾਥਰੂਮ 'ਚ ਵੀ ਨਹੀਂ ਹੈਗੇ। ਮੈਂ ਤਾਂ ਸਮਝਿਆ ਬਾਥਰੂਮ 'ਚ ਗਏ ਹੋਣੇ, ਐਵੇਂ ਮੈਂ ਇੰਨੀ ਦੇਰ ਇੱਥੇ ਵੇਟ ਕਰਦੀ ਰਹੀ।
ਲੱਗਦਾ ਖੜਾਕ ਆਇਆ ਕੋਈ, ਲੱਗਦਾ ਉੱਠ ਤੇ ਨਹੀਂ ਗਈ। ਲੈ ਵੀ ਮੈਨੂੰ ਤੇ ਆਵਾਜ਼ ਆਈ ਸੀ ਕੋਈ, ਮੈਂ ਕਿਹਾ ਸ਼ਾਇਦ ਉੱਠ ਗਈ ਹੈ, ਪਰ ਨਹੀਂ, ਇਹ ਤੇ ਸੁੱਤੀ ਆ। ਮੈਂ ਕਿਹਾ ਚੱਲ ਠੀਕ ਆ, ਸਵੇਰੇ ਕਰਦੇ ਆ ਗੱਲ। ਹੈਂ, ਚੰਗਾ, ਓਕੇ।